ਕਈ ਲੋਕੀ ਇਹ ਕਹਿੰਦੇ ਨੇ ਇਹਨੇ ਆਈਬਾਲ ਟੈਟੂ ਬਣਵਾਇਆ ਹੈ ਤਾਂ ਇਹਨੇ ਵਾਇਰਲ ਹੋਣ ਕਰਕੇ ਬਣਾਇਆ।
ਵਾਇਰਲ ਹੋਣ ਲਈ ਬਿਲਕੁਲ ਨਹੀਂ ਹੈ। ਵਾਇਰਲ ਹੋਣ ਲਈ ਮੈਂ ਆਪਣੀ ਜ਼ਿੰਦਗੀ ਤੇ ਰਿਸਕ ਲਵਾਂ ਗਿਆ? ਨਹੀਂ, ਬਿਲਕੁਲ ਵੀ ਨਹੀਂ। ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਣੇ ਆਪ ਨੂੰ ਲਾਈਕ ਕਰਦਾ। ਜਦੋਂ ਮੈਂ ਸਟਾਰਟਿੰਗ 'ਚ ਸਟਾਰਟ ਸਟੂਡੀਓ ਆਇਆ, ਮੈਂ ਮਿਰਰ ਤੇ ਹੀ ਖੜਿਆ ਸੀਗਾ, ਮੈਂ ਆਪਣੇ ਆਪ ਨੂੰ ਨਿਹਾਰ ਰਿਹਾ, ਯਾਰ ਕਿੰਨਾ ਸੋਹਣਾ ਲੱਗਦਾ ਪਿਆ ਯਾਰ। ਮੈਂ ਆਪਣੇ ਆਪ ਨੂੰ ਪਸੰਦ ਕਰਦਾ ਵਾਂ, ਤਾਂ ਕਰਕੇ ਮੈਂ ਕਰਾਇਆ। ਮੈਂ ਵਾਇਰਲ ਹੋਣ ਲਈ ਨਹੀਂ ਕਰਾਇਆ। ਮੈਂ ਆਪਣੀ ਸੋਚ ਦੇ ਨਾਲ ਅੱਗੇ ਚੱਲਣਾ ਚਾਹੁੰਦਾ ਵਾਂ। ਮੇਰੇ ਮੂੰਹ ਤੇ ਕਿੰਨੇ ਟੈਟੂ ਹੈਗੇ, ਤੁਸੀਂ ਇਹ ਦੇਖਦੇ ਹੋ ਗੰਦ ਪਾਇਆ ਹੋਇਆ, ਮੇਰਾ ਦਿਲ ਦੇਖ ਲਓ। ਤੁਸੀਂ ਦੋ ਮਿੰਟ ਬੈਠੋ ਮੇਰੇ ਕੋਲ, ਤੁਹਾਨੂੰ ਪਤਾ ਲੱਗ ਜਾ ਕਿੰਨਾ ਕੁ ਬੰਦਾ ਕਿੱਦਾਂ ਦਾ ਹੈਗਾ ਵਾ। ਮੈਂ ਕਿੰਨਾ ਕੁ ਪਿਆਰ ਕਰਦਾ ਯਾਰ ਤੁਹਾਨੂੰ ਸਾਰਿਆਂ ਨੂੰ। ਮੈਨੂੰ ਤੁਸੀਂ ਬੈਡ ਕਮੈਂਟ ਕਰਦੇ ਹੋ ਬ్రో, ਮੈਂ ਬਹੁਤ ਪਿਆਰ ਕਰਦਾ ਤੁਹਾਨੂੰ ਯਾਰ, ਲਵ you ਕਹਿਣਾ ਸਾਰਿਆਂ ਨੂੰ। ਮੈਨੂੰ ਮੈਂ ਕਿਸੇ ਤੋਂ ਗੁੱਸਾ ਨਹੀਂ ਹੈ। ਮੈਂ ਤਾਂ ਸੋ ਕਿ ਤੁਹਾਡਾ ਕਮੈਂਟ ਦੇਖ ਕੇ ਹੱਸਦਾ ਵਾਂ। ਮੈਨੂੰ ਕੋਈ ਗਾਲ ਵੀ ਕੱਢਦਾ ਨਾ, ਮੈਨੂੰ ਪਤਾ ਇੰਨੀ ਗੰਦੀ ਗੰਦੀ ਗਾਲਾਂ ਦੇਖੀਆਂ ਬਈ ਮੈਂ, ਮੈਨੂੰ ਹਾਸਾ ਆ ਰਿਹਾ ਵਾ, ਮੈਨੂੰ ਹਾਸਾ ਆ ਰਿਹਾ, ਮੈਨੂੰ ਤੁਹਾਡਾ ਪਿਆਰ ਵੀ ਬਹੁਤ ਆ ਰਿਹਾ। ਪਤਾ ਕਿਉਂ? ਕਿਉਂਕਿ ਤੁਸੀਂ ਅੱਜ ਗਾਲਾਂ ਕੱਢ ਰਹੇ, ਦੋ ਸਾਲਾਂ ਬਾਅਦ ਤੁਸੀਂ ਵੀ ਸੈੱਟ ਹੋ ਜਾਣਾ ਵਾ। ਜੋ ਤੁਹਾਨੂੰ ਕੋਈ ਗਾਲਾਂ ਕੱਢੂਗਾ ਨਾ, ਤੁਸੀਂ ਕਹੋਗੇ ਕਿ ਨਹੀਂ ਯਾਰ, ਅਸੀਂ ਉਧਰ ਮਾੜਾ ਕੀਤਾ।